ਧੰਨ Baba Shri Chand Ji. ਇੱਕ ਵਾਰ Baba Shri Chand Ji ਨੇ ਸੰਗਤ ਨੂੰ ਉਪਦੇਸ਼ ਦਿੰਦੇ ਹੋਏ ਕਿਹਾ ਕਿ ਪੂਰਨ ਗਿਆਨ ਹੀ ਪਰਮਾਤਮਾ ਤੱਕ ਪਹੁੰਚਾ ਸਕਦਾ ਹੈ, ਅਧੂਰਾ ਗਿਆਨ ਖਤਰਨਾਕ ਹੋ ਸਕਦਾ ਹੈ। ਉਹਨਾਂ ਨੇ ਕਿਹਾ ਕਿ ਇੱਕ ਜੋਤਸ਼ੀ ਜਿਸ ਨੇ ਆਪਣੇ ਜੋਤਿਸ਼ ਦੇ ਰਾਹੀਂ ਇਹ ਪਤਾ ਕਰ ਲਿਆ ਕਿ ਕਿੰਨੀ ਦੂਰ ਇੱਕ ਖਜ਼ਾਨਾ ਦੱਬਿਆ ਹੋਇਆ ਹੈ, ਕਿਹੜੇ ਦਰਖਤ ਦੇ ਹੇਠਾਂ ਅਤੇ ਕਿੰਨੇ ਮੀਲ ਦੂਰ ਇੱਕ ਖਜ਼ਾਨਾ ਇੱਕ ਦਰਖਤ ਦੇ ਹੇਠਾਂ ਦੱਬਿਆ ਹੋਇਆ ਹੈ। ਉਹ ਤੁਰ ਪਿਆ ਉਸ ਖਜ਼ਾਨੇ ਨੂੰ ਪ੍ਰਾਪਤ ਕਰਨ ਵਾਸਤੇ। ਉਹ ਬਹੁਤ ਦਿਨਾਂ ਬਾਅਦ ਉੱਥੇ ਪਹੁੰਚਿਆ ਅਤੇ ਉਸ ਦਰਖਤ ਦੇ ਹੇਠਾਂ ਜਾ ਕੇ ਬੈਠ ਗਿਆ ਅਤੇ ਖਜ਼ਾਨਾ ਪੁੱਟ ਕੇ ਤੁਰ ਪਿਆ। ਪਰ ਜਦੋਂ ਉਹ ਰਸਤੇ ਵਿੱਚ ਆਇਆ ਤਾਂ ਚੋਰਾਂ ਨੇ ਉਸ ਦੇ ਕੋਲੋਂ ਖਜ਼ਾਨਾ ਖੋਹ ਲਿਆ ਅਤੇ ਉਹ ਫਿਰ ਵਾਪਸ ਖਾਲੀ ਹੱਥ ਹੀ ਆਪਣੇ ਘਰ ਵਾਪਸ ਆ ਗਿਆ। ਉਸਨੇ ਇਹ ਤਾਂ ਦੇਖ ਲਿਆ ਸੀ ਕਿ ਖਜ਼ਾਨਾ ਕਿਸ ਜਗ੍ਹਾ ਦੇ ਉੱਤੇ ਪਿਆ ਹੋਇਆ ਹੈ, ਪਰ ਉਸਨੇ ਇਹ ਨਹੀਂ ਦੇਖਿਆ ਸੀ ਕਿ ਉਹ ਖਜ਼ਾਨਾ ਉਸਦੀ ਕਿਸਮਤ ਵਿੱਚ ਹੈ ਵੀ ਹੈ ਕਿ ਨਹੀਂ। ਉਸਨੇ ਇਹ ਨਹੀਂ ਦੇਖਿਆ ਕਿ ਉਸ ਖਜ਼ਾਨੇ ਨੂੰ ਲੈਣ ਤੋਂ ਬਾਅਦ ਉਸ ਦੇ ਨਾਲ ਅੱਗੇ ਕੀ ਹੋਵੇਗਾ। ਉਸਨੇ ਆਪਣੀ ਜੋਤਿਸ਼ ਵਿਦਿਆ ਦਾ ਅਧੂਰਾ ਹੀ ਪ੍ਰਯੋਗ ਕੀਤਾ ਸੀ। ਉਸਨੇ ਆਪਣੀ ਜੋਤਿਸ਼ ਵਿਦਿਆ ਦੇ ਨਾਲ ਅੱਗੇ ਨਹੀਂ ਦੇਖਿਆ ਅਤੇ ਆਪਣੀ ਜੋਤਿਸ਼ ਵਿਦਿਆ ਦਾ ਅੱਗੇ ਪ੍ਰਯੋਗ ਹੀ ਨਹੀਂ ਕੀਤਾ ਕਿ ਦੇਖ ਲਵਾਂ ਕਿ ਮੇਰੇ ਕਰਮਾਂ ਦੇ ਵਿੱਚ ਉਹ ਖਜ਼ਾਨਾ ਹੈ ਵੀ ਹੈ ਕਿ ਨਹੀਂ। ਉਸ ਖਜ਼ਾਨੇ ਨੂੰ ਤਾਂ ਉਹ ਲੈਣ ਵਾਸਤੇ ਤੁਰ ਪਿਆ, ਪਰ ਉਸਨੇ ਅੱਗੇ ਨਹੀਂ ਦੇਖਿਆ ਅਤੇ ਆਣ ਕੇ ਫਿਰ ਆਪਣੀ ਜੋਤਿਸ਼ ਵਿਦਿਆ ਦੇ ਨਾਲ ਦੇਖਿਆ ਤਾਂ ਉਹ ਸੱਚ ਹੀ ਸੀ, ਉਹ ਖਜ਼ਾਨਾ ਉਸਦੀ ਕਿਸਮਤ ਵਿੱਚ ਨਹੀਂ ਸੀ। ਇਸ ਤਰ੍ਹਾਂ ਜੋ ਪਰਮਾਤਮਾ ਨੇ ਕਿਸਮਤ ਵਿੱਚ ਲਿਖਿਆ ਹੁੰਦਾ ਹੈ, ਉਹ ਮਿਲ ਕੇ ਹੀ ਰਹਿੰਦਾ ਹੈ। ਪਰਮਾਤਮਾ ਦੀ ਰਜ਼ਾ ਵਿੱਚ ਹੀ ਸਭ ਕੁਝ ਹੈ। Baba Shri Chand Ji ਹਮੇਸ਼ਾ ਪ੍ਰਭੂ Bhagti ਵਿੱਚ ਲੀਨ ਰਹਿੰਦੇ ਅਤੇ ਲੋਕਾਂ ਨੂੰ ਇਹ ਹੀ ਉਪਦੇਸ਼ ਦਿੰਦੇ ਕਿ ਚੰਗੇ ਕਰਮ ਕਰੋ। ਜਿਸ ਦੇ ਭਾਗਾਂ ਵਿੱਚ ਚੰਗੇ ਕਰਮ ਹਨ, ਉਹ ਹੀ ਚੰਗੇ ਕਰਮ ਕਰ ਸਕਦਾ ਹੈ ਅਤੇ ਜੋ ਮਾੜੇ ਕਰਮ ਕਰਦਾ ਹੈ, ਉਸ ਨੂੰ ਇਹ ਵੀ ਸੋਚ ਲੈਣਾ ਚਾਹੀਦਾ ਹੈ ਕਿ ਉਸ ਨੂੰ ਮਾੜੇ ਕੰਮ ਵਾਸਤੇ ਚੁਣਿਆ ਅਤੇ ਅਗਲੇ ਜਨਮ ਵਿੱਚ ਉਸ ਨੂੰ ਮੁਕਤੀ ਨਹੀਂ ਮਿਲਣੀ ਅਤੇ ਭਟਕਣਾ ਹੈ। ਜੋ ਆਪਣੇ ਵਿਚਾਰਾਂ ਨੂੰ ਅਤੇ ਆਪਣੇ ਅੰਦਰਲੇ ਹਿਰਦੇ ਨੂੰ ਸ਼ੁੱਧ ਕਰਕੇ ਚੰਗੇ ਰਸਤੇ ਤੇ ਤੁਰ ਪੈਂਦਾ ਹੈ, ਉਸ ਨੂੰ ਇਹ ਵੀ ਸੋਚ ਲੈਣਾ ਚਾਹੀਦਾ ਹੈ ਕਿ ਉਸ ਨੂੰ ਪਰਮਾਤਮਾ ਨੇ ਚੰਗੇ ਰਸਤੇ ਵਾਸਤੇ ਚੁਣ ਲਿਆ ਹੈ ਅਤੇ ਮੁਕਤ ਹੋ ਜਾਵੇਗਾ ਆਵਾਗਮਨ ਦੇ ਚੱਕਰ ਵਿੱਚੋਂ, ਜੋ ਪਰਮਾਤਮਾ ਤੇ ਵਿਸ਼ਵਾਸ ਰੱਖਦਾ ਹੈ। ਧੰਨ ਧੰਨ Baba Shri Chand Ji ਮਹਾਰਾਜ।